ਲੰਘੇ ਕੱਲ ਸੀਐਮ ਭਗਵੰਤ ਮਾਨ ਆਦਮਪੁਰ ਹਲਕੇ ਦੇ ਵਿੱਚ ਜਾਂਦੇ ਨੇ, ਦੇਰ ਰਾਤ ਤੱਕ ਉੱਥੇ ਪਹੁੰਚਦੇ ਨੇ। ਲੋਕ ਹੈਰਾਨ ਹੁੰਦੇ ਨੇ ਕਿ ਸੀਐਮ ਮਾਨ ਸਵੇਰੇ ਤੜਕੇ ਦੇ ਨਿਕਲੇ ਹੋਏ ਤੇ ਰਾਤ ਤੱਕ ਰੈਲੀਆਂ ਕਰ ਰਹੇ ਨੇ, ਮੀਟਿੰਗਾਂ ਕਰ ਰਹੇ ਨੇ, ਜਿਸ ਤੋਂ ਪ੍ਰਭਾਵਿਤ ਹੋ ਕੇ ਇਕੱਠ ਉਮੜ ਆਉਂਦਾ ਆ ਔਰ ਸੀਐਮ ਭਗਵੰਤ ਮਾਨ ਦੇ ਨਾਲ ਰਲ ਕੇ ਤੇ ਉਹਨਾਂ ਦੀ ਰੈਲੀ ਨੂੰ ਸਫਲ ਬਣਾਉਂਦਾ ਹੈ। ਪਰ ਇੱਥੇ ਇਸ ਰੈਲੀ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਬੜੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਨਿਸ਼ਾਨੇ ਸਾਧੇ ਨੇ। ਉਹ ਕਹਿੰਦੇ ਨੇ ਕਿ ਬਠਿੰਡਾ ਤੋਂ ਹੋ ਕੇ ਆਇਆ ਔਰ ਬਠਿੰਡਾ ਤੋਂ ਬਠਿੰਡਾ ਵਾਲਿਆਂ ਦੀ, ਯਾਨੀ ਕਿ ਬਠਿੰਡਾ ਸੀਟ ਦੇ ਉੱਤੇ ਦਾਅਵੇਦਾਰੀਆਂ ਰੱਖਣ ਵਾਲਿਆਂ ਦੀਆਂ ਫੱਟੀਆਂ ਪੋਚ ਆਇਆ ਆ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਸ਼ਾਰਾ ਕੀਤਾ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲ। ਲੰਘੇ ਕੁਝ ਦਿਨਾਂ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਦੇ ਨਾਲ ਸੀਐਮ ਭਗਵੰਤ ਮਾਨ ਦੀ ਟਸਲ ਜਿਹੜੀ ਹੈ ਉਹ ਵੱਡੇ ਪੱਧਰ ਤੇ ਚੱਲ ਰਹੀ ਹੈ। ਜੋ ਟਸਲ ਪਹਿਲਾਂ ਸੁਖਬੀਰ ਸਿੰਘ ਬਾਦਲ ਜਾਂ ਬਿਕਰਮ ਸਿੰਘ ਮਜੀਠੀਆ ਨਾਲ ਚੱਲਦੀ ਸੀ, ਹੁਣ ਸਿੱਧੇ ਤੌਰ ਦੇ ਉੱਤੇ ਹਰਸਿਮਰਤ ਕੌਰ ਬਾਦਲ ਦੇ ਨਾਲ ਸ਼ੁਰੂ ਹੋਈ ਹੋਈ ਹੈ। ਹਰਸਿਮਰਤ ਕੌਰ ਬਾਦਲ ਸਿੱਧੇ ਨਿਸ਼ਾਨੇ ਸਾਧਦੇ ਨੇ ਸੀਐਮ ਭਗਵੰਤ ਮਾਨ ਦੇ ਉੱਤੇ, ਜਦਕਿ ਸੀਐਮ ਭਗਵੰਤ ਮਾਨ ਕਦੀ ਨਕਲਾਂ ਕਰਕੇ ਦਿਖਾਉਂਦੇ ਹਰਸਿਮਰਤ ਕੌਰ ਬਾਦਲ ਦੀਆਂ ਤੇ ਕਦੀ ਇਹੋ ਜਿਹੇ ਬਿਆਨ ਜਾਰੀ ਕਰਦੇ ਨੇ ਜਿਸ ਦੇ ਵਿੱਚ ਹੁਣ ਵੀ ਕਹਿੰਦੇ ਪਏ ਨੇ ਕਿ ਹਰਸਿਮਰਤ ਬਾਦਲ ਦੀ ਤਾਂ ਫੱਟੀ ਪੋਚ ਦਿੱਤੀ ਗਈ ਹੈ। ਇਦਾਂ ਦੇ ਇਲਜ਼ਾਮ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਆਖਰਕਾਰ ਕਿਉਂ ਇਹ ਗੱਲਾਂ ਕਹੀਆਂ ਗਈਆਂ ਨੇ ਔਰ ਇਹੋ ਜਿਹੀ ਗੱਲ ਕਿਹੜੀ ਹੋਰ ਕਹਿ ਦਿੱਤੀ ਜਿਨ੍ਹਾਂ ਲੋਕ ਹੱਸ ਹੱਸ ਦੂਹਰੇ ਹੋ ਗਏ ਨੇ? ਆਓ ਸੁਣਦੇ ਹਾਂ।
ਸੋ ਵੀਰੋ, ਆ ਜਿਹੜਾ ਤੁਹਾਡਾ ਪਿਆਰ ਹੈ, ਇਹ ਮੈਨੂੰ ਥੱਕਣ ਨਹੀਂ ਦਿੰਦਾ। ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ। ਪਹਿਲਾਂ ਤਾਂ ਮੈਂ ਕੁਝ ਜੁਆਇਨਿੰਗਾਂ ਕਰਾਈਆਂ, ਸੰਗਰੂਰ ਤੋਂ ਆਇਆ ਮੈਂ, ਰਾਤ ਸੰਗਰੂਰ ਆ ਗਿਆ ਸੀ। ਫਿਰ ਪਹਿਲਾ ਪ੍ਰੋਗਰਾਮ ਗੁਰਾਇਆ, ਦੂਜਾ ਨਕੋਦਰ, ਤੀਜਾ ਕੈਂਟ, ਚੌਥਾ ਤੁਹਾਡੇ ਕੋਲੇ ਹੈ। ਕੱਲ ਨੂੰ ਜਾਊਂਗਾ ਭੁਲੱਥ, ਉਹ ਤੋਂ ਬਾਅਦ ਫਤਿਹਗੜ੍ਹ ਚੂੜੀਆਂ, ਉਹ ਤੋਂ ਬਾਅਦ ਡੇਰਾ ਬਾਬਾ ਨਾਨਕ, ਅਜਨਾਲਾ, ਜਿੱਥੇ ਕਹੋਗੇ ਉੱਥੇ ਜਾਊਂਗਾ, ਮੈਂ ਨਹੀਂ ਥੱਕਦਾ। ਉਹ ਜਿੰਨਾ ਚਿਰ ਮੈਂ ਅਕਾਲੀ ਦਲ, ਕਾਂਗਰਸ ਤੇ ਭਾਜਪਾ ਦੀ ਜੜ ਨਹੀਂ ਪੱਟਦਾ, ਓਨਾ ਚਿਰ ਮੈਂ ਨਹੀਂ ਥੱਕਦਾ। ਬਠਿੰਡੇ ਗਿਆ ਸੀ ਪਰਸੋਂ, ਫੱਟੀ ਪੁੱਜ ਗਈ ਬਠਿੰਡੇ ਤੋਂ। ਬੀਬਾ ਜੀ ਹਾਰ ਰਹੇ ਨੇ, ਹਰਸਿਮਰਤ ਕੌਰ ਜੀ। ਘਰੇ ਕਲੇਸ਼ ਪੈ ਗਿਆ, ਰੋਣ ਲੱਗੇ, ਕੰਧਾਂ ਫੜ ਫੜ ਤੁਰਨ ਲੱਗ ਗਏ ਕੱਲ ਦਾ।
Subscribe to One India channel and never miss an update.